ਕਹੋਗੇ ਕਿਸ ਤਰ੍ਹਾਂ ਜਿਹੜਾ ਵਾਕਿਆ ਹੋਇਆ?
ਹਾਂਜੀ, ਮੈਂ ਹਰਗੋਬਿੰਦ ਕੌਰ, ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀ ਪ੍ਰੈਜ਼ੀਡੈਂਟ ਹੈ। ਅੱਜ ਮੀਟਿੰਗ ਸੀਗੀ ਸਾਡੀ ਫਾਜਿਲਕਾ ਪ੍ਰਤਾਪ ਬਾਗ ਦੇ ਵਿੱਚ। ਉਹ ਮੀਟਿੰਗ ਚੱਲ ਰਹੀ ਸੀਗੀ, ਵਰਕਰਸ ਇਕੱਠੇ ਹੋਏ ਸੀਗੇ ਤੇ ਡੂਮਣਾ ਦਾ ਮਖਿਆਲ ਉੱਥੇ ਬਹੁਤ ਵੱਡਾ ਲੱਗਿਆ ਹੋਇਆ ਸੀਗਾ। ਉਹ ਅਚਾਨਕ ਉਹ ਕਿਸੇ ਨੇ ਛੇੜਤਾ, ਕਿਸੇ ਨੇ ਸ਼ਰਾਰਤ ਕੀਤੀ, ਬੱਚੇ ਨੇ ਕੀਤਾ ਹੋਣਾ ਕੋਈ, ਤਾਂ ਉਹ ਉੱਡ ਗਿਆ ਤੇ ਬਹੁਤ ਸਾਰੀਆਂ ਵਰਕਰਸ ਜਿਹੜੀਆਂ ਉਹਨਾਂ ਦੇ ਬਹੁਤ ਬੁਰੀ ਤਰ੍ਹਾਂ ਮੱਖੀਆਂ ਨੇ ਹਮਲਾ ਕੀਤਾ ਤੇ ਉਹ ਜਿਹੜੀਆਂ ਇੰਜਰਡ ਹੋ ਗਈਆਂ, ਉਹਨਾਂ ਨੂੰ ਸਿਵਲ ਹਸਪੀਟਲ ਫਾਜਿਲਕਾ ਲੈ ਕੇ ਆਏ ਹੋਏ ਆ। ਤੇ ਚਲੋ ਹੁਣ ਹਾਲਤ ਉਹਨਾਂ ਦੀ ਸਥਿਰ ਹੈ।
ਕਿੰਨੇ ਕੁ ਪੇਸ਼ੈਂਟ ਨੇ ਜੀ ਤੇ ਕਿੰਨੇ ਕੁ ਵਰਕਰ ਨੇ ਜੀ?
12 ਦੇ ਕਰੀਬ ਵਰਕਰ ਹੈ। ਆਸ਼ਾ ਵਰਕਰ ਵੀ ਸੀਗੇ, ਉਹਨਾਂ ਦੀ ਮੀਟਿੰਗ ਵੀ ਉੱਥੇ ਚੱਲ ਰਹੀ ਸੀਗੀ।
ਜੀ।
ਵਿੱਚ ਉਹ ਵੀ ਹੈਗੇ ਆ, ਆਮ ਲੋਕ ਵੀ ਸੀਗੇ, ਕਿਉਂਕਿ ਬੱਚੇ ਖੇਡ ਰਹੇ ਸੀ, ਬਜ਼ੁਰਗ ਉੱਥੇ ਆਰਾਮ ਕਰ ਰਹੇ ਸੀਗੇ ਤੇ ਕਾਫੀ ਲੋਕ ਇੰਜਰਡ ਹੋਏ ਆ ਉੱਥੇ।
ਜੀ।
ਕਿੰਨੀ ਕੁ ਜੇ ਸੰਖਿਆ ਦੀ ਗੱਲ ਕਰ ਲਈਏ ਤਾਂ ਕਿੰਨੀ ਕੁ ਸੰਖਿਆ ਹੋਵੇਗੀ ਜਿਨ੍ਹਾਂ ਨੂੰ ਇਸ ਤਰ੍ਹਾਂ ਦਾ ਅਟੈਕ ਹੋਇਆ ਜੀ?
ਦੇਖੋ, ਐਕੂਰੇਟ ਤਾਂ ਹਸਪੀਟਲ ਵਾਲੇ ਦੱਸ ਸਕਦੇ ਹੈਗੇ ਕਿੰਨੀ ਆ, ਪਰ ਮੇਰੇ ਅੰਦਾਜ਼ੇ ਮੁਤਾਬਕ ਤਾਂ ਵੀ ਇੱਕ ਦਰਜਨ ਦੇ ਕਰੀਬ ਤਾਂ ਜਿਹੜੀਆਂ ਲੇਡੀਜ਼ ਹੀ ਹੈਗੀਆਂ ਸਾਡੀਆਂ, ਬਾਕੀ ਹੋਰ ਲੋਕ ਜਿਹੜੇ ਹੋਣਗੇ ਉਹਨਾਂ ਬਾਰੇ।
ਕਹਿੰਦੇ ਮੱਖੀਆਂ ਵੀ ਨਾਲ ਹੀ ਆ ਗਈਆਂ ਨੇ ਕਹਿੰਦੇ।
ਹਾਂਜੀ ਹਾਂ, ਪਿੱਛੇ ਤੱਕ ਆਈਆਂ, ਹਾਲੇ ਵੀ ਘੁੰਮ ਰਹੀਆਂ ਬਾਹਰ, ਘੁੰਮ ਰਹੀਆਂ।
ਜੀ।
ਕੀ ਕਹੋਗੇ, ਕਿਸ ਤਰ੍ਹਾਂ ਦਾ ਤੁਹਾਨੂੰ ਟ੍ਰੀਟਮੈਂਟ ਮਿਲਿਆ ਇੱਥੇ?
ਹਾਂ, ਨਹੀਂ, ਬਹੁਤ ਵਧੀਆ ਕੀਤਾ ਇਹਨਾਂ ਨੇ, ਆਪਾਂ ਇਹ ਨਹੀਂ ਕਹਿ ਸਕਦੇ, ਬਹੁਤ ਹੈਲਪਫੁਲ ਰਹੇ ਆ ਇਹਨਾਂ ਨੇ, ਬਹੁਤ ਨਾਲ ਦੀ ਨਾਲ ਹੀ ਸਾਰਿਆਂ ਨੂੰ ਦੇਖਿਆ, ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ।
Thank you.
ਕੀ ਨਾਂ ਤੁਹਾਡਾ?
ਮੇਰਾ ਨਾਮ ਰੇਸ਼ਮਾ ਰਾਣੀ।
ਜੀ।
ਮੈਂ ਜ਼ਿਲ੍ਹਾ ਪ੍ਰਧਾਨ ਆਂਗਣਵਾੜੀ ਯੂਨੀਅਨ ਫਾਜ਼ਿਲਕਾ ਦੇ। ਤੇ ਅੱਜ ਸਾਡੀ ਨਾ ਮੀਟਿੰਗ ਰੱਖੀ ਹੋਈ ਸੀ, ਬਲਾਕ ਦੀ ਮੀਟਿੰਗ ਕਰਨੀ ਸੀਗੀ। ਉੱਥੇ ਸਾਰੇ ਬਲਾਕ ਦੇ ਜਿਹੜੇ ਲੀਡਰ ਹੈਗੀਆਂ ਨੇ, ਆਗੂ ਭੈਣਾਂ ਪਹੁੰਚੀਆਂ ਹੋਈਆਂ ਸੀ। ਲਗਭਗ 70 ਤੋਂ 80 ਦੇ ਕਰੀਬ ਉੱਥੇ ਭੈਣਾਂ ਇਕੱਠੀਆਂ ਹੋਈਆਂ ਹੀ ਸੀ ਅਜੇ। ਤੇ ਸਾਨੂੰ ਪਤਾ ਨਹੀਂ ਲੱਗਾ ਇੱਕਦਮ ਮੱਖੀਆਂ ਕਿਵੇਂ ਆ ਗਈਆਂ, ਕਿਵੇਂ ਨਹੀਂ। ਅਜੇ ਮੈਂ ਤਾਂ ਐਂਟਰੀ ਕਰ ਰਹੀ ਸੀ ਤੇ ਉੱਦਾਂ ਨੂੰ ਮੇਰੀਆਂ ਭੈਣਾਂ ਦੌੜ ਰਹੀਆਂ ਸੀ, ਕੋਈ ਸੜਕਾਂ ਤੇ ਲੰਬੀ ਹੋ ਰਹੀ ਸੀ, ਕੋਈ ਪ੍ਰਤਾਪ ਬਾਗ ਦੇ ਵਿੱਚ ਜਿੰਨੇ ਵੀ ਲੋਕ ਸੀ ਉੱਥੇ, ਉਹਨਾਂ ਨੂੰ ਮੱਖੀਆਂ ਲੜ ਗਈਆਂ ਸੀਗੀਆਂ।
ਜੀ।
ਪਰ ਅਸੀਂ ਜਿਹੜੀ ਐਂਬੂਲੈਂਸ ਨੂੰ ਅਸੀਂ ਫੋਨ ਕੀਤਾ 112 ਨੰਬਰ ਤੇ, ਉਹਨਾਂ ਤੇ ਜਲਦੀ ਪਹੁੰਚ ਆਏ, ਬਟ ਜਿਹੜੇ ਇੱਥੇ ਸਹੂਲਤ ਨਹੀਂ ਸਾਨੂੰ ਕੋਈ ਮਿਲੀ। ਆਉਂਦਿਆਂ ਸਾਰ ਅਸੀਂ ਇੰਨਾ ਇੰਨਾ ਲੜ ਲੜ ਕੇ ਇਹਨਾਂ ਨੂੰ ਬੁਲਾਇਆ ਸਾਰਿਆਂ ਨੂੰ ਵੀ ਸਾਡੇ ਕਿਸੇ ਦਾ ਬੀਪੀ ਡਾਊਨ ਹੈ, ਕਿਸੇ ਦਾ ਬੀਪੀ ਵੱਧ ਗਿਆ। ਇੰਨੀਆਂ ਮੱਖੀਆਂ, ਮੱਖੀਆਂ ਤੇ ਹਸਪੀਟਲ ਦੇ ਵਿੱਚ ਮੱਖੀਆਂ ਆ ਗਈਆਂ ਸੀਗੀਆਂ।
ਕਹਿੰਦੇ ਮਗਰ ਹੀ ਆ ਗਈਆਂ?
ਮਗਰ, ਹਾਂਜੀ, ਅਜੇ ਤੱਕ ਵੀ ਉਸ ਕਮਰੇ ਦੇ ਵਿੱਚ ਮੱਖੀਆਂ ਬੈਠੀਆਂ ਨੇ।
ਹਸਪੀਟਲ 'ਚ ਮਗਰ ਆ ਗਈਆਂ?
ਹਾਂਜੀ, ਮਗਰ ਆ ਗਈਆਂ, ਹੁਣ ਵੀ ਹੈਗੀਆਂ ਨੇ ਮੱਖੀਆਂ। ਜਿਹੜੇ ਰੂਮ 'ਚੋਂ ਆਏ ਆ, ਉਸ ਕਮਰੇ 'ਚ ਅਜੇ ਵੀ ਮੱਖੀਆਂ ਬੈਠੀਆਂ ਨੇ।
ਜੀ।
ਇੰਨੀ ਮੱਖੀਆਂ ਨੇ, ਇੰਨਾ ਸਾਡਾ ਪਿੱਛਾ ਕੀਤਾ।
ਇਹ ਕਿਹੜੀ ਮੱਖੀ? ਪੀਲੀ ਮੱਖੀ ਸੀ, ਕਾਲੀ ਮਧੂ ਮੱਖੀ ਸੀ?
ਇਹ ਵੱਡੀ ਮੱਖੀ ਸੀ, ਮੋਟੀ ਮੱਖੀ।
ਮਧੂ ਮੱਖੀ ਸੀ।
ਹਾਂਜੀ, ਬਹੁਤ ਬੁਰੇ ਹਾਲ ਹੈ। ਇੱਥੇ ਅਸੀਂ ਪਹੁੰਚੇ, ਪਰ ਉਹ ਡਾਕਟਰਾਂ ਵੱਲੋਂ ਟ੍ਰੀਟਮੈਂਟ ਤਾਂ ਕੀਤਾ ਗਿਆ, ਬਟ ਬਹੁਤ ਲੇਟ ਸ਼ੁਰੂ ਕੀਤਾ ਗਿਆ। ਅਸੀਂ ਬਹੁਤ ਰੋਲਾ ਪਾਇਆ, ਪਾਣੀ, ਇੱਥੇ ਪਾਣੀ ਦੀ ਵੀ ਕੋਈ ਹੈ ਨਹੀਂ ਸੀ ਸੁਵਿਧਾ। ਸਾਡੇ ਇੱਕ ਮੈਡਮ ਹੈਗੇ ਨੇ, ਉਹਨਾਂ ਦੇ ਉੱਤੇ ਨਾ ਜਦੋਂ ਆਏ ਨੇ, ਉਹਨਾਂ ਦੇ ਉੱਪਰ ਮੈਨੂੰ ਲੱਗਦਾ 200-300 ਮੱਖੀ ਉਹਨਾਂ ਦੇ ਉੱਪਰ ਚਿੰਬੜੀ ਹੋਈ ਸੀ ਇੱਥੇ ਹਸਪੀਟਲ ਦੇ ਵਿੱਚ ਜਦੋਂ ਆਏ ਨੇ।
ਜੀ।
ਉਹ ਭੱਜ ਕੇ ਡਾਕਟਰ ਰੂਮ ਵਿੱਚ ਗਏ ਔਰ ਜਿਹੜੇ ਉੱਥੇ ਖੜੇ ਸੀ ਉਹ ਅੰਦਰ ਨਾ ਜਾਣ ਦੇਣ। ਹੁਣ ਲੇਡੀਜ਼ ਹੈ, ਬਾਹਰ ਥੋੜਾ ਕੱਪੜੇ ਉਤਾਰ ਸਕਦੀ ਸੀ।
ਬਿਲਕੁਲ।
ਉਹ ਉਹਨਾਂ ਨੇ ਫਟਾਫਟ ਕੰਪਾਊਂਡਰ ਨੇ ਕਮਰਾ ਬੰਦ ਕੀਤਾ ਔਰ ਅਸੀਂ ਕਮਰੇ ਨੂੰ ਧੱਕਾ ਮਾਰ ਕੇ ਆਪ ਖੋਲ੍ਹਿਆ ਔਰ ਅਸੀਂ ਲੜਕੀ ਨੂੰ ਅੰਦਰ ਭੇਜਿਆ। ਉਹਨੇ ਸਾਰੇ ਕੱਪੜੇ ਲਾਹ ਕੇ ਸਿੱਟੇ, ਸਾਰੀਆਂ ਮੱਖੀਆਂ ਉਹਦੇ ਤੋਂ ਦੂਰ ਹੋਈਆਂ। ਬਹੁਤ ਇੱਥੇ ਪ੍ਰੋਬਲਮ ਆਈ ਜਦੋਂ ਅਸੀਂ ਆਏ, ਕੋਈ ਪੂਰਾ ਨਹੀਂ ਇੱਥੇ ਪ੍ਰਸ਼ਾਸਨ ਨੇ ਕੋਈ ਸਾਥ ਨਹੀਂ ਦਿੱਤਾ ਡਾਕਟਰਾਂ ਨੇ ਸਾਡਾ।
ਪ੍ਰਸ਼ਾਸਨ ਤਾਂ ਕਹਿੰਦਾ ਵੀ ਅਸੀਂ ਪੂਰਾ ਸਾਥ ਦਿੰਦੇ ਹਾਂ।
ਨਹੀਂ, ਨਹੀਂ, ਇੱਥੇ ਕੋਈ ਇਹਨਾਂ ਨੇ ਸਾਥ ਨਹੀਂ ਦਿੱਤਾ ਸੀ। ਇੰਨਾ ਰੋਲਾ ਰੋਲਾ ਪਾ ਕੇ ਇੱਥੇ ਇੱਕ ਬ੍ਰਦਰ ਹੈਗੇ ਸੀ ਪ੍ਰੈਸ ਦੇ, ਮੈਨੂੰ ਉਹਨਾਂ ਦਾ ਨਾਮ ਨਹੀਂ ਯਾਦ ਆ ਰਿਹਾ, ਉਹਨਾਂ ਨੇ ਸਾਰੀ ਵੀਡੀਓ ਬਣਾਈ ਹੋਈ ਵੀ ਇੱਥੇ ਕੀ ਹੋਇਆ ਜਦੋਂ ਅਸੀਂ ਆਏ ਆ ਤਾਂ।
ਜੀ, ਤਾਂ ਹੁਣ ਇਲਾਜ ਚੱਲ ਰਿਹਾ?
ਹਾਂਜੀ, ਹੁਣ ਇਹ ਸਾਡੇ ਸਾਰਾ ਪੂਰਾ ਰੋਲਾ ਰੂਲਾ ਪਾਇਆ ਸਾਰਿਆਂ ਨੇ, ਤਾਂ ਹੁਣ ਸਾਰਿਆਂ ਨੂੰ ਇੰਜੈਕਸ਼ਨ ਲੱਗੇ ਨੇ ਔਰ ਦਵਾਈ ਦੂਈ ਸਾਰਿਆਂ ਨੂੰ ਦਿੱਤੀ ਹੈ। ਤੇ ਸਾਡੇ ਮੌਕੇ ਤੇ ਸਾਡੇ ਪੰਜਾਬ ਪ੍ਰਧਾਨ ਵੀ ਆ ਗਏ ਸੀਗੇ।
ਜੀ।
ਤੇ ਹੁਣ ਵੀ ਆ ਗਏ ਨੇ।
ਜੀ, ਤਾਂ ਹੁਣ ਕਿੰਨੇ ਕੁ ਘਾਇਲ ਹੋਏ ਨੇ ਜਿਹੜੀ ਮੱਖੀਆਂ ਦੇ ਵਿੱਚ?
10-12 ਕੁੜੀਆਂ ਆਈਆਂ ਨੇ ਇੱਥੇ, ਬਾਕੀ ਲੋਕਾਂ ਦੀਆਂ ਫੈਮਲੀਆਂ ਵੀ ਆ ਗਈਆਂ ਸੀ, ਉਹ ਵੀ ਆਪਦੇ ਲੜਕੀਆਂ ਨੂੰ ਲੈ ਕੇ ਗਏ ਸੀ ਉੱਥੋਂ ਕਾਰ ਵਗੈਰਾ ਤੇ ਆਪਣੇ ਸਾਧਨਾਂ ਤੇ। ਉਹ ਨਹੀਂ ਸਾਨੂੰ ਪਤਾ ਕਿੱਥੇ ਕਿੱਥੇ ਲੈ ਕੇ ਗਏ ਨੇ।
ਧੰਨਵਾਦ ਜੀ। ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਨੀਲਮ, ਆਸ਼ਾ ਵਰਕਰ, ਜ਼ਿਲ੍ਹਾ ਪ੍ਰੈਜ਼ੀਡੈਂਟ।
ਜੀ, ਕੀ ਮਾਮਲਾ ਕੀ ਹੋਇਆ?
ਸਰ, ਅਸੀਂ ਅੱਜ ਆਪਦੇ ਕੋਈ ਸਾਡੀਆਂ ਮੁਸ਼ਕਲਾਂ ਸੀ ਜਿਹੜੀਆਂ ਸਰਵੇ ਦੌਰਾਨ ਸਾਨੂੰ ਆ ਰਹੀਆਂ ਸੀ, ਉਹਨਾਂ ਬਾਰੇ ਡਿਸਕਸ ਕਰਨ ਵਾਸਤੇ ਅਸੀਂ ਜ਼ਿਲ੍ਹਾ ਕਮੇਟੀ ਦੇ ਮੈਂਬਰ ਪ੍ਰਤਾਪ ਬਾਗ ਵਿੱਚ ਇਕੱਠੇ ਹੋਏ ਸੀ। ਸਾਡੇ 15 ਤੋਂ 20 ਸਾਥੀ ਅਸੀਂ ਬੈਠ ਕੇ ਡਿਸਕਸ ਕਰ ਰਹੇ ਸੀ। ਅਸੀਂ ਆਪਦਾ ਰਿਟਨ ਤਿਆਰ ਕਰਨਾ ਸੀ, ਉਸ ਤੋਂ ਬਾਅਦ ਅਸੀਂ ਸਿਵਲ ਸਰਜਨ ਸਾਹਿਬ ਨੂੰ ਮਿਲਣਾ ਸੀਗਾ। ਜਿਉਂ ਹੀ ਅਸੀਂ ਗੱਲਬਾਤ ਕਰਦੇ ਪਏ ਸੀ, ਸਾਨੂੰ ਨਹੀਂ ਪਤਾ ਚੱਲਿਆ, ਅਚਾਨਕ ਮੱਖੀਆਂ ਦਾ ਇੱਕ ਝੁੰਡ ਆਇਆ ਤੇ ਜਿਨ੍ਹਾਂ ਨੇ ਸਾਡੇ ਤੇ ਅਟੈਕ ਕਰਤਾ। 15 ਤੋਂ 20 ਸਾਥੀ ਅਸੀਂ ਬੈਠੇ ਸੀ ਆਸ਼ਾ ਵਰਕਰ, ਨਾਲ ਹੀ ਆਂਗਣਵਾੜੀ ਵਰਕਰ ਬੈਠੇ ਸੀਗੇ। ਆਂਗਣਵਾੜੀ ਵਰਕਰ ਜਿਹੜੇ ਨਾ, ਉਹ ਭੱਜਣਾ ਸ਼ੁਰੂ ਕਰਤਾ ਉਹਨਾਂ ਨੇ। ਜਿਵੇਂ ਹੀ ਉਹ ਭੱਜੇ, ਮੱਖੀਆਂ ਖਿੰਝ ਪਈਆਂ, ਉਹ ਉਹਨਾਂ ਨੂੰ ਕਾਫੀ ਜ਼ਿਆਦਾ ਲੜ ਗਈਆਂ। ਸਾਡੀਆਂ ਪੰਜ ਸੱਤ ਆਸ਼ਾ ਵਰਕਰ ਨੇ ਜਿਹੜੀਆਂ ਬਹੁਤ ਜ਼ਿਆਦਾ ਇਸ ਟਾਈਮ ਗੰਭੀਰ ਹਾਲਤ ਵਿੱਚ ਨੇ, ਜਿਨ੍ਹਾਂ ਨੂੰ ਹਾਲਾਂਕਿ ਹੋਸ਼ ਵੀ ਨਹੀਂ ਹੈਗਾ। ਬਹੁਤ ਮੱਖੀਆਂ ਲੜੀਆਂ ਨੇ। ਅਸੀਂ ਫਿਰ ਫਟਾਫਟ ਅਸੀਂ ਐਂਬੂਲੈਂਸ ਵਾਲਿਆਂ ਨੂੰ ਫੋਨ ਕੀਤਾ ਸਿਵਲ ਹਸਪੀਟਲ, ਇੱਕ ਐਂਬੂਲੈਂਸ ਗਈ, ਉਹ ਲੈ ਕੇ ਆਈ ਹੈ। ਬਾਕੀਆਂ ਨੂੰ ਅਸੀਂ ਆਪਦੇ ਪਰਸਨਲ ਵਹੀਕਲਾਂ ਤੇ ਚੱਕ ਚੱਕ ਕੇ ਇੱਥੇ ਲਿਆਂਦਾ ਸਿਵਲ ਹਸਪੀਟਲ 'ਚ।
ਜੀ, ਸੁਵਿਧਾ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਸੁਵਿਧਾ ਮਿਲਦੀ ਹੈ?
ਸੁਵਿਧਾ ਸਾਰਾ ਦੇਖ ਹੀ ਰਹੇ ਹੋ, ਤਿੰਨ ਆਸ਼ਾ ਇੱਕ ਬੈੱਡ ਤੇ ਲੇਟੀਆਂ ਪਈਆਂ ਨੇ। ਸਰ, ਤੁਸੀਂ ਕੈਮਰਾ ਇੱਧਰ ਕਰੋ, ਵੇਖੋ ਵੀ ਆਹ ਤਿੰਨ ਆਸ਼ਾ ਇੱਕ, ਜਦੋਂ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਸਾਡੀਆਂ ਆਸ਼ਾ ਨੂੰ ਚੱਕਰ ਆਈ ਜਾਂਦੇ ਨੇ, ਡਿੱਗੀ ਜਾਂਦੇ ਨੇ, ਕਮ ਸੇ ਕਮ ਸਾਨੂੰ ਬੈੱਡ ਦੀ ਤਾਂ ਵਿਵਸਥਾ ਦਿੱਤੀ ਜਾਵੇ। ਪਰ ਹਜੇ ਤੀਕਨ ਕਹਿਣਾ ਨਹੀਂ ਚਾਹੀਦਾ, ਸਿਵਲ ਸਰਜਨ ਸਰ ਨੇ ਆ ਕੇ ਸਾਡਾ ਪਤਾ ਨਹੀਂ ਲਿਆ।
ਜੀ।
ਹਾਂਜੀ, ਕਿਸੇ ਵੀ ਡਾਕਟਰ ਨੇ ਆ ਕੇ ਸਾਡਾ ਪਤਾ ਨਹੀਂ ਲਿਆ। ਬਾਕੀ ਹਾਂ, ਟੀਕੇ ਵਗੈਰਾ ਲਗਾਏ ਨੇ, ਅਸੀਂ ਇਹ ਨਹੀਂ ਕਹਿੰਦੇ, ਫਸਟ ਏਡ ਦਿੱਤੀ ਗਈ ਇਹਨਾਂ ਨੂੰ, ਉਹ ਮਿਲ ਰਹੀ ਹੈ, ਪਰ ਅਜੇ ਤੱਕ ਸਿਵਲ ਸਰਜਨ ਸਾਹਿਬ ਨੇ ਆ ਕੇ ਕੁੜੀਆਂ ਦਾ ਪਤਾ ਨਹੀਂ ਲਿਆ।
ਜੀ, ਤੁਸੀਂ ਸੰਪਰਕ ਕੀਤਾ ਸੀ ਉਹਨਾਂ ਨਾਲ?
ਸਰ, ਸੰਪਰਕ ਨਹੀਂ, ਸਾਰੇ ਪਿੰਡ 'ਚ ਲਾਈਵ, ਸਾਰੇ ਸ਼ਹਿਰ 'ਚ ਖਬਰ ਪਹੁੰਚ ਗਈ ਹੈ। ਸਾਰੇ ਇੱਥੇ ਬੈਠੇ ਨੇ, ਇੱਥੇ ਬੈਠੇ ਨੇ, ਹਸਪਤਾਲ 'ਚ ਬੈਠੇ ਨੇ, ਉਹਨਾਂ ਨੂੰ ਨਹੀਂ ਸੁਣਾਈ ਦਿੱਤਾ, ਉਹਨਾਂ ਨੂੰ ਨਹੀਂ ਪਤਾ ਲੱਗਿਆ ਵੀ ਐਡੀ ਵੱਡੀ ਘਟਨਾ ਵਾਪਰ ਗਈ। ਅਸੀਂ 108 ਨੰਬਰ ਤੇ ਕਾਲ, ਡਾਕਟਰ ਐਰਿਕ ਨੂੰ ਫੋਨ ਕੀਤੇ ਆ, ਡਾਕਟਰ ਕਵਿਤਾ ਨੂੰ, ਹੋਰ ਵੀ ਡਾਕਟਰ ਨੂੰ ਫੋਨ ਕੀਤੇ ਆ ਵੀ ਸਾਡੀਆਂ ਆਸ਼ਾ ਜਿਹੜੀਆਂ ਨੇ ਨਾ, ਮੱਖੀਆਂ ਦੀ ਚਪੇਟ ਵਿੱਚ ਆ ਗਈਆਂ ਨੇ, ਜਲਦ ਜਲਦ ਐਂਬੂਲੈਂਸ ਭੇਜੋ ਪ੍ਰਤਾਪ ਬਾਗ 'ਚ।
ਜੀ।
ਕਾਫੀ ਸੀਰੀਅਸ ਨੇ ਕੁੜੀਆਂ ਸਰ, ਆ ਤੁਹਾਡੇ ਸਾਹਮਣੇ ਹੀ ਪਈਆਂ ਨੇ। ਦੋ ਭੈਣਾਂ ਨੂੰ ਅਸੀਂ ਪ੍ਰਾਈਵੇਟ ਰੈਫਰ ਕਰਤਾ ਕਿਉਂਕਿ ਇੱਥੇ ਸੰਭਾਲ ਨਹੀਂ ਹੋ ਰਹੀ ਸੀਗੀ।
ਜੀ।
ਉਹਨਾਂ ਤੇ ਜ਼ਿਆਦਾ ਅਟੈਕ ਹੋਏ ਸੀ। ਉਹਨਾਂ ਦਾ ਸਾਰਾ ਮੂੰਹ ਸਿਰ ਮੱਖੀਆਂ ਨੇ ਕੱਟਤਾ ਸੀ, ਪਿੱਛੇ ਗਰਦਨ ਤੱਕ ਜਿੰਨਾ ਵੀ ਉਹਨਾਂ ਦਾ ਪਿੰਡਾ ਨੰਗਾ ਸੀ, ਮੱਖੀਆਂ ਨੇ ਕਾਫੀ ਕੱਟਿਆ।
ਜੀ, ਹੁਣ ਮੰਗ ਕੀ ਕਰਦੇ ਹੋ ਤੁਸੀਂ?
ਸਰ, ਮੰਗ ਇਹੀ ਕਰਦੇ ਹਾਂ ਵੀ ਅਸੀਂ ਆਪਦੀਆਂ ਮੁਸ਼ਕਲਾਂ ਦਾ ਮੰਨ ਲਓ ਹੱਲ ਕਰਨ ਵਾਸਤੇ ਇਕੱਠੇ ਹੋਏ ਸੀ, ਪਰ ਅਸੀਂ ਅੱਜ ਐਡੀ ਵੱਡੀ ਮੁਸ਼ਕਲ 'ਚ ਆਏ ਹਾਂ ਤੇ ਸਾਡੇ ਨਾਲ ਅੱਜ ਸਾਨੂੰ ਕਹਿੰਦੇ ਨਹੀਂ, ਤੁਸੀਂ ਐਮਰਜੈਂਸੀ ਲਈ ਆਸ਼ਾ ਵਰਕਰ ਤਿਆਰ ਰਹੋ, ਪਿੰਡ ਵਿੱਚ ਕੋਈ ਵੀ ਕੰਮ ਹੁੰਦਾ ਐਮਰਜੈਂਸੀ ਲਈ ਤਿਆਰ ਹੋ। ਅੱਜ ਸਾਡੇ ਤੇ ਐਮਰਜੈਂਸੀ ਆਈ ਹੈ, ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਸਾਨੂੰ ਸਰਕਾਰ ਸਾਡੇ ਲਈ ਕੀ
ਜੀ।
ਸੋਚੇਗੀ। ਅੱਜ ਸਾਡੀਆਂ ਕੁੜੀਆਂ ਬੇਹੋਸ਼ ਪਈਆਂ ਨੇ, ਪਤਾ ਨਹੀਂ ਹੁਣ ਇਹਨਾਂ ਨਾਲ ਅੱਗੇ ਆਉਣ ਵਾਲੇ ਸਮੇਂ 'ਚ ਕੀ ਇਹਨਾਂ ਨੂੰ ਕੁਝ ਵੀ ਹੋ ਸਕਦਾ ਹੈ।
ਜੀ।
ਸਰ, ਮੰਗ ਇਹ ਹੈ ਵੀ ਸਾਡੀਆਂ ਕੁੜੀਆਂ ਨੂੰ ਇਨਸਾਫ ਮਿਲੇ, ਇਹਨਾਂ ਦਾ ਵਧੀਆ ਟ੍ਰੀਟਮੈਂਟ ਕੀਤਾ ਜਾਵੇ ਤੇ ਸਾਡੇ ਤੇ ਜਿਹੜੇ ਪ੍ਰੈਸ਼ਰ ਪਾ ਰਹੇ ਨੇ ਨਾ ਫਾਲਤੂ ਸਰਵੇ ਕਰਨ ਬਾਰੇ, ਅਸੀਂ ਫਾਲਤੂ ਸਰਵੇ ਨਹੀਂ ਕਰਨੇ। ਅਸੀਂ ਬਣਦਾ ਆਸ਼ਾ ਦਾ ਜਿਹੜਾ ਸਾਲਾਨਾ ਸਰਵੇ, ਅਸੀਂ ਉਹ ਹੀ ਕਰਾਂਗੇ, ਫਾਲਤੂ ਸਰਵੇ ਅਸੀਂ ਨਹੀਂ ਕਰਨੇ।
ਕੀ ਨਾਮ ਤੁਹਾਡਾ?
ਨੀਲਮ, ਆਸ਼ਾ ਵਰਕਰ।
ਕੀ ਨਾਮ ਹੈ ਤੁਹਾਡਾ?
ਜੀ, ਮੇਰਾ ਨਾਮ ਸੰਤੋਸ਼ ਹੈ।
ਜੀ।
ਆਸ਼ਾ ਵਰਕਰ ਪ੍ਰਧਾਨ, ਫਾਜ਼ਿਲਕਾ ਡਿਸਟ੍ਰਿਕਟ।
ਜੀ, ਕੀ ਕਹੋਗੇ ਜਿਹੜਾ ਵਾਕਿਆ ਹੋਇਆ ਹੈ, ਕਿਵੇਂ ਹੋਇਆ, ਮਾੜਾ ਜਿਹਾ ਦੱਸਿਓ।
ਜੀ, ਇਹ ਬੜਾ ਹੀ ਇੱਕਦਮ ਇਹੋ ਜਿਹਾ ਹੈ ਵੀ ਆਪਾਂ ਸੋਚ ਵੀ ਨਹੀਂ ਸਕਦੇ। ਇੱਕਦਮ ਹੀ ਦੇਖੋ ਮੱਖੀਆਂ ਦਾ ਐਡਾ ਵੱਡਾ ਹਮਲਾ ਹੋਇਆ ਕਿ ਭੈਣਾਂ ਕਾਫੀ ਸੀਰੀਅਸ ਹੋ ਗਈਆਂ। ਦੋ ਭੈਣਾਂ ਸਾਡੀ ਪ੍ਰਾਈਵੇਟ ਦੇ ਵਿੱਚ ਹੈ ਔਰ ਤਿੰਨ ਭੈਣਾਂ ਇਹ ਸਾਡੇ ਲੇਟੀਆਂ ਹੋਈਆਂ ਔਰ ਮੇਰੀਆਂ ਆਂਗਣਵਾੜੀਆਂ ਭੈਣਾਂ ਜਿਹੜੀਆਂ ਉੱਧਰ, ਉਹਨਾਂ ਦਾ ਵੀ ਬਹੁਤ ਜ਼ਿਆਦਾ ਬੁਰਾ ਹਾਲ ਹੈ। ਅਦਰ ਪਰਸਨ ਵੀ ਸੀਗੇ ਉੱਥੇ, ਉਹਨਾਂ ਦਾ ਵੀ ਬਹੁਤ ਜ਼ਿਆਦਾ ਬੁਰਾ ਹਾਲ ਹੈ।
ਕਿੰਨੇ ਜਣੇ ਜਿਹੜੇ ਘਾਇਲ ਹੋਏ ਇਸ ਮਾਮਲੇ 'ਚ?
ਅਟੈਕ ਸਾਡੀਆਂ ਪੰਜ ਆਸ਼ਾ ਭੈਣਾਂ ਤੇ ਹੋਇਆ ਔਰ ਇੱਕ ਇੱਕ ਦੋ ਦੋ ਤਾਂ ਲਗਭਗ ਸਾਰੀਆਂ ਦੇ ਖਾਈਆਂ, ਪਰ ਇਹਨਾਂ ਭੈਣਾਂ ਤੇ ਜ਼ਿਆਦਾ ਖਾ ਗਈਆਂ ਸੀ।
ਜੀ।
ਹਾਂਜੀ।
ਇਹ ਹੁਣ ਹੋਸ਼ ਤੇ ਨਹੀਂ ਹੈਗੇ ਇਸ ਟਾਈਮ?
ਜੀ, ਫਿਲਹਾਲ ਦੋ ਇੱਕ ਜੋ ਪ੍ਰਾਈਵੇਟ ਭੇਜੀਆਂ, ਉਹਨਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਸੀ, ਤਾਂ ਕਰਕੇ ਇੱਥੋਂ ਦੀ ਸੁਵਿਧਾ ਨੂੰ ਵੇਖ ਕੇ ਅਸੀਂ ਪ੍ਰਾਈਵੇਟ ਉਹਨਾਂ ਨੂੰ ਰੈਫਰ ਕਰਤਾ ਸੀ। ਮੈਂ ਉੱਥੇ ਲੈ ਗਈਆਂ, ਸਾਡੀਆਂ ਭੈਣਾਂ ਉਹਨਾਂ ਦੇ ਨਾਲ ਗਈਆਂ ਨੇ ਤੇ ਕੁਝ ਅਸੀਂ ਭੈਣਾਂ ਜਿਹੜੀਆਂ ਹੈ ਇਹਨਾਂ ਦੇ ਨਾਲ ਖੜੀਆਂ ਨੇ।
ਤੁਸੀਂ ਵੀ ਇਸ ਹਸਪੀਟਲ ਦੇ ਵਿੱਚ ਆਉਂਦੇ ਆਂਦੇ ਰਹਿੰਦੇ ਹੋ, ਕਿਸ ਤਰ੍ਹਾਂ ਜਿਹੜੀ ਸੁਵਿਧਾ ਹੈਗੀ ਹੈ? ਕਹਿੰਦੇ ਵੀ ਸੁਵਿਧਾ ਬਹੁਤ ਵਧੀਆ ਹੈ, ਪ੍ਰਸ਼ਾਸਨ ਬਕਾਇਦਾ ਕਹਿੰਦਾ ਵੀ ਸਾਰੇ ਡਾਕਟਰ ਪੂਰੇ ਨੇ।
ਸਰ, ਦੇਖੋ, ਆਖੇ ਨਾਲ ਕਹਿਣ ਨਾਲ ਨਹੀਂ ਹੁੰਦਾ। ਸਾਰੇ ਦੇਖ ਹੀ ਰਹੇ ਆ ਸੁਵਿਧਾ ਤਾਂ ਤੁਸੀਂ ਵੀ ਦੇਖ ਰਹੇ ਹੋ, ਅਸੀਂ ਵੀ ਦੇਖ ਰਹੇ ਹਾਂ ਹਨਾ। ਸੁਵਿਧਾ ਸਾਨੂੰ ਐਮਰਜੈਂਸੀ ਲਈ ਤਿਆਰ ਕੀਤਾ ਜਾਂਦਾ ਹੈ, ਪਰ ਕੀ ਸਰਕਾਰ ਵੀ ਐਮਰਜੈਂਸੀ ਲਈ ਤਿਆਰ ਰਹਿੰਦੀ ਹੈ? ਜਦੋਂ ਸਰਕਾਰ ਤੇ ਕੋਈ ਆਫਤ ਆ ਜਾਂਦੀ ਹੈ ਇਸ ਤਰ੍ਹਾਂ, ਤੇ ਕੀ ਸਰਕਾਰ ਤਿਆਰ ਹੁੰਦੀ ਆ?
ਨਹੀਂ, ਸਰਕਾਰ ਤਾਂ ਬਕਾਇਦਾ ਵਾਅਦੇ ਕਰਦੀ ਵੀ ਅਸੀਂ ਪੂਰੇ ਇੱਥੇ ਜਿਹੜੇ ਆ ਡਾਕਟਰ ਹੈਗੇ ਨੇ, ਹਰ ਤਰ੍ਹਾਂ ਦੀ ਸੁਵਿਧਾ ਹੈਗੀ ਹੈ। ਤੁਸੀਂ ਕਹਿ ਰਹੇ ਹੋ ਡਾਕਟਰ ਨਹੀਂ ਹੈਗੇ।
ਉਹ ਤਾਂ ਜੀ ਅਸੀਂ ਦੇਖਿਆ ਹੀ ਆ, ਸਾਡੀਆਂ ਜਿਹੜੀਆਂ ਦੋ ਭੈਣਾਂ ਬਹੁਤ ਜ਼ਿਆਦਾ ਸੀਰੀਅਸ ਸੀਗੀਆਂ, ਉਹਨਾਂ ਨੂੰ ਸਾਨੂੰ ਰੈਫਰ ਕਿਉਂ ਕਰਨਾ ਪਿਆ?
ਵੀ ਡਾਕਟਰ ਨਹੀਂ ਇੱਥੇ?
ਤੇ ਡਾਕਟਰ ਕੀ, ਉਹਨਾਂ ਦੇ ਇੰਨਾ ਕਿ ਸਟਾਫ ਸੀਗਾ, ਅੰਦਰ ਬੈਠਣ ਨੂੰ ਜਗ੍ਹਾ ਨਹੀਂ ਸੀ ਉਹਨਾਂ ਦੇ ਕੋਲੇ। ਬੈਠਾਈਏ ਅਸੀਂ ਕਿੱਥੇ ਉਹਨਾਂ ਨੂੰ? ਅਸੀਂ ਬੰਦੇ ਨੂੰ ਇੱਕ ਬੰਦਾ ਨਹੀਂ ਸਾਂਭ ਸਕਦਾ ਸਰ।
ਜੀ।
ਦੋ ਬੈੱਡ ਨੇ ਉੱਥੇ, 30 ਜਣੇ ਉੱਠ ਗਏ ਤਾਂ ਅਸੀਂ ਹੋਰ ਕੋਈ ਕਿੱਥੇ ਸੁਵਿਧਾ ਹੈ ਨਾ ਜਿਹੜੇ 30 40 ਬੈੱਡ ਹੋਣ ਤੇ ਛੇਤੀ ਤੋਂ ਛੇਤੀ ਆਪਾਂ ਲਿਟਾ ਕੇ ਉਹਨਾਂ ਦਾ ਕੰਮ ਕਰਵਾਈਏ।
ਜੀ, ਕੀ ਨਾਂ ਤੁਹਾਡਾ ਜੀ?
ਜੀ, ਮੇਰਾ ਨਾਮ ਸੰਤੋਸ਼ ਹੈ।